ਇਸ ਇੰਡਸਟਰੀ ਦਾ ਬੋਇਲਰ ਫਟਿਆ ਕਿਉਂਕਿ ਫੈਕਟਰੀ ਦੇ ਅੰਦਰ ਮੁਰੰਮਤ ਚੱਲ ਰਹੀ ਸੀ, ਉਹਦੇ ਕਾਰਨ ਕੋਈ ਪਿੱਲਰ ਖਿਸਕਣ ਕਾਰਨ ਜਿਹੜਾ ਬੋਇਲਰ ਫਟਿਆ, ਜਿਹਦੇ ਵਿੱਚ 7 ਬੰਦੇ ਅੰਦਰ ਦੱਸੇ ਜਾ ਰਹੇ ਸੀਗੇ, ਜਿਹਦੇ ਵਿੱਚੋਂ ਇੱਕ ਪਹਿਲਾਂ ਕੱਢਿਆ ਗਿਆ, 6 ਹੋਰ ਨੇ ਤੇ ਜਿਹੜੇ ਨਾਲ ਆਲੇ ਦੁਆਲੇੋਂ 4 ਹੋਰ ਸੱਟਾਂ ਲੱਗੀਆਂ। ਮਤਲਬ ਟੋਟਲ 12 ਕੁ ਬੰਦਿਆਂ ਦੇ ਜਿਹੜੀਆਂ 29 ਬੰਦੇ ਟੋਟਲ ਸੀ, ਜਿਸ 'ਚੋਂ 12 ਕੁ ਬੰਦਿਆਂ ਦੇ ਅੱਜ ਸੱਟ ਦੱਸੀ ਜਾ ਰਹੀ ਹੈ। ਸੋ ਬੰਦੇ ਕੱਢ ਰਹੇ ਆ, 5-6 ਬੰਦੇ ਹਸਪੀਟਲ ਪਹੁੰਚ ਗਏ ਆ, 6 ਬੰਦੇ ਅਜੇ ਅੰਦਰ ਹੋਰ ਆ, ਜਿਨ੍ਹਾਂ ਨੂੰ ਟੀਮਾਂ ਆ ਗਈਆਂ। ਸਾਡੇ ਡੀਸੀ ਸਾਹਿਬ, ਪੁਲਿਸ ਅਫਸਰ ਸਾਹਿਬਾਨ, ਸਾਰੇ ਟੀਮਾਂ ਪਹੁੰਚੀਆਂ, ਜੋ ਜਲਦੀ ਤੋਂ ਜਲਦੀ ਉਹਨਾਂ ਨੂੰ ਕੱਢ ਰਹੇ ਆ। ਸਭ ਤੋਂ ਪਹਿਲਾਂ ਮੇਰੀ ਤੁਹਾਨੂੰ ਇਹੀ ਬੇਨਤੀ ਹੈ ਕਿ ਪਹਿਲਾਂ ਉੱਧਰ ਧਿਆਨ ਦਿੱਤਾ ਜਾਵੇ, ਪਹਿਲਾਂ ਬੰਦਿਆਂ ਦੀਆਂ ਜਾਨਾਂ ਬਚਾਈਆਂ ਜਾਣ, ਫਿਰ ਤੁਹਾਨੂੰ ਜਿਹੜਾ ਸਾਰਾ ਕੀ ਹਾਦਸਾ ਹੋਇਆ ਉਹਦੇ ਬਾਰੇ ਪਤਾ ਕਰਵਾ ਕੇ ਦੱਸ।
ਸਰ, ਜਿਹੜਾ ਪਿੱਲਰ ਚੱਕਿਆ ਜਾ ਰਿਹਾ
ਉਹ ਬਾਅਦ ਚ ਪਤਾ ਲੱਗੂਗਾ। ਪਿੱਲਰ ਦੇ ਅੰਦਰ ਮੁਰੰਮਤ ਚੱਲ ਰਹੀ ਸੀ, ਉਹ ਪਿੱਲਰ ਦੇ ਕਾਰਨ ਹੀ ਜੋ ਲੱਗ ਰਿਹਾ ਹਾਦਸਾ ਹੋਇਆ। ਅਜੇ ਕਲੀਅਰ ਨਹੀਂ ਹੋਇਆ, ਜਦੋਂ ਕਲੀਅਰ ਹੋਊਗਾ ਤੁਹਾਨੂੰ ਦੱਸਾਂਗੇ।
ਠੀਕ ਹੈ ਸਰ। ਬਿਲਕੁਲ, ਜਿਹੜੇ ਮੰਤਰੀ ਆ ਉਹਨਾਂ ਨੇ
ਬਿਲਡਿੰਗ ਕ੍ਰੈਸ਼ ਸੀ, ਕੀ ਮਾਮਲਾ?
ਇਹ ਦੇਖੋ, ਇੱਕ ਇਤਲਾਹ ਮਿਲੀ ਸੀ ਤਕਰੀਬਨ 6 ਵਜੇ ਵੀ ਇੱਥੇ ਇੱਕ ਜਿਹੜੀ ਫੈਕਟਰੀ ਹੈ ਉਹਦੇ ਵਿੱਚ ਡਾਈਂਗ ਦੀ ਤੇ ਉਹਦੇ ਵਿੱਚ ਬਲਾਸਟ ਹੋ ਕੇ ਜਾਂ ਕਿਸੇ ਕਾਰਨਾਂ ਕਰਕੇ ਜਿਹੜੀ ਉੱਥੇ ਛੱਤ ਗਿਰ ਗਈ ਹੈ ਤੇ ਉਹ 'ਚ ਕਾਫੀ ਜਿਹੜੇ ਵਰਕਰ ਹੈ ਫਸ ਗਏ। ਤਾਂ ਇੱਥੇ ਸਾਡੇ ਪੁਲਿਸ ਦੀ ਸਾਰੀ ਟੀਮ ਆ ਗਈ, ਸਿਵਲ ਐਡਮਿਨਿਸਟ੍ਰੇਸ਼ਨ ਦੀ ਵੀ ਆ ਗਈ ਤੇ ਅਸੀਂ ਡਿਜ਼ਾਸਟਰ ਮੈਨੇਜਮੈਂਟ ਵਾਲਿਆਂ ਨੂੰ ਵੀ ਬੁਲਾ ਲਿਆ। ਉਹਨਾਂ ਨੂੰ ਕਨਵੇ ਕਰਕੇ ਉਹ ਆਪਣੀ ਟੀਮ ਕੰਮ ਕਰ ਰਹੀ ਹੈ ਤੇ ਪੰਜ ਛੇ ਲੋਕਾਂ ਨੂੰ ਜਿਹੜਾ ਫਸਟ ਏਡ ਦੇ ਕੇ ਫੋਰਟਿਸ ਹਸਪੀਟਲ ਭੇਜਿਆ ਗਿਆ ਤੇ ਬਾਕੀ ਜਿਹੜੀ ਟੀਮ ਆਪਣਾ ਕੰਮ ਕਰ ਰਹੀ ਹੈ ਔਰ ਸਾਰੀ ਐਡਮਿਨਿਸਟ੍ਰੇਸ਼ਨ ਉਹਨਾਂ ਨੂੰ ਅਸਿਸਟ ਕਰ ਰਹੀ ਹੈ, ਜੋ ਚੀਜ਼ ਦੀ ਲੋੜ ਹੈ ਉਹ ਪ੍ਰੋਵਾਈਡ ਕਰਾ ਰਹੀ ਹੈ।
ਸਰ, ਕੋਈ ਡੈਥ ਤਾਂ ਨਹੀਂ ਹੋਈ?
ਹਜੇ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਹੋਈ।
ਸਰ, ਕਿਹੜਾ ਏਰੀਆ ਕਿਹੜਾ ਸਰ?
ਇਹ ਥਾਣਾ ਫੋਕਲ ਪੁਆਇੰਟ ਦਾ ਏਰੀਆ ਪੈਂਦਾ ਲੁਧਿਆਣਾ ਦੇ ਵਿੱਚ।
Thank you sir.
Thank you sir.